ਹਾਂਜੀ, ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 20.5 ਬ੍ਰੈਸਟ ਦੀਆਂ ਕਾਟਾਂ ਦੀ ਕਟਿੰਗ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਤੇ ਜਿਨ੍ਹਾਂ ਦਾ ਤੀਰਾ ਹੈਗਾ 12 ਇੰਚ ਤੀਰਾ ਇਹਨਾਂ ਦਾ, ਤੇ ਫਿਟਿੰਗ ਹੈਗੀ ਹੈ 20.5, ਤੇ ਕਮਰ ਇਹਨਾਂ ਦੀ ਹੈਗੀ 18.5, ਤੇ ਹਿੱਪ ਹੈਗੀ ਇਹਨਾਂ ਦੀ 2.75, ਠੀਕ ਹੈ ਜੀ। ਇਸ ਮੇਚੇ ਦੇ ਹਿਸਾਬ ਨਾਲ ਤੁਹਾਨੂੰ ਅੱਜ ਸਾਰੀ ਕੁੜਤੀ ਦੀ ਕਟਿੰਗ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਤੇ ਜਿਨ੍ਹਾਂ ਦੀ ਪਲੇਟਸ ਹੈਗੀ 11 ਇੰਚ ਤੇ ਤਿਆਰ। ਤੇ ਹਾਂਜੀ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗਦੀ ਆ, ਕਿਉਂਕਿ ਵੀਡੀਓ ਬਣਾਉਣ ਤੇ ਟਾਈਮ ਵੀ ਬਹੁਤ ਲੱਗਦਾ ਤੇ ਗਰਮੀ ਵੀ ਬਹੁਤ ਹੈ ਜੀ। ਪੱਖੇ ਪੁੱਖੇ ਸਾਰੇ ਬੰਦ ਕਰਕੇ ਫੇਰ ਹੀ ਵੀਡੀਓ ਤੁਹਾਡੇ ਵਾਸਤੇ ਬਣਾਉਣੇ ਆਪਾਂ। ਸੋ ਤੁਸੀਂ ਵੀਡੀਓ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਠੀਕ ਹੈ ਜੀ। ਤੇ ਵੀਡੀਓ ਕਰਦੇ ਹਾਂ ਸਟਾਰਟ ਆਪਾਂ। ਸਭ ਤੋਂ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ, ਠੀਕ ਹੈ। ਤੀਰੇ ਦਾ ਸਟਾਰਟ ਆਪਾਂ ਬੰਦ ਵਾਲੀ ਸਾਈਡ ਤੋਂ ਲਾਉਣਾ, ਖੁੱਲੇ ਵਾਲਾ ਪਾਸਾ ਮੇਰੀ ਸਾਈਡ ਆ। ਤੀਰਾ ਇਹਨਾਂ ਦਾ ਹੈਗਾ ਜੀ 12 ਇੰਚ ਤਿਆਰ ਆ ਤੇ ਆਪਾਂ ਲਾਵਾਂਗੇ 13, 13 ਦਾ ਹਾਫ ਹੋ ਗਿਆ 6.5, ਠੀਕ ਹੈ ਜੀ। ਇੱਥੇ ਵੀ ਲਾਵਾਂਗੇ ਆਪਾਂ 6.5। ਆਪਾਂ ਸੂਟ ਦੀ ਕਟਿੰਗ ਵਿੱਚ ਤਿੰਨ ਨਿਸ਼ਾਨ ਲਾਉਣੇ ਆ, ਠੀਕ ਹੈ ਜੀ। ਪਹਿਲਾਂ ਆਪਾਂ ਲਾਵਾਂਗੇ ਇੱਕ ਨਿਸ਼ਾਨ 7.5 ਤੇ, ਠੀਕ ਹੈ ਜੀ। ਇਹ ਵਾਲਾ ਨਿਸ਼ਾਨ ਜਿਹੜਾ ਹੋ ਗਿਆ 7.5 ਤੇ, ਇਹ ਆਪਣਾ ਹੋ ਗਿਆ ਫਿਟਿੰਗ ਦਾ ਨਿਸ਼ਾਨ। ਇਸ ਤੋਂ ਇੱਕ ਨਿਸ਼ਾਨ ਬਾਅਦ ਲਾਵਾਂਗੇ 7 ਇੰਚ ਤੇ, ਇਹ ਹੋ ਗਿਆ ਜੀ ਕਮਰ ਵਾਲਾ ਨਿਸ਼ਾਨ ਆਪਣਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਕ ਨਿਸ਼ਾਨ ਲੱਗੂਗੀ ਸਾਈਡ ਸਿਲਾਈ ਦਾ, ਤੇ ਇਹ ਹੈਗਾ ਸਾਈਡ ਸਿਲਾਈ 15.25 ਤੇ ਆਪਾਂ ਲਾਵਾਂਗੇ 16.25 ਜੀ। ਤੇ ਇੱਥੇ ਇਹਨੇ ਲੱਗੂਗਾ ਹਿੱਪ ਦਾ ਨਿਸ਼ਾਨ, ਠੀਕ ਹੈ ਜੀ। ਇਹ ਹੈਗੀ ਸੂਟ ਵਿੱਚ ਮੇਨ ਤਿੰਨ ਨਿਸ਼ਾਨ, ਫਿਟਿੰਗ, ਕਮਰ ਤੇ ਹਿੱਪ। ਜਿਹੜਾ ਹਿੱਪ ਦਾ ਨਿਸ਼ਾਨ ਹੈ ਸਾਈਡ ਸਿਲਾਈ ਦੇ ਹਿਸਾਬ ਨਾਲ ਲੱਗਦਾ, ਕਿਸੇ ਦੇ ਚਾਕ ਉੱਚੇ ਹੁੰਦੇ, ਕਿਸੇ ਦੇ ਨੀਵੇਂ ਹੁੰਦੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਰੱਖਣਾ ਇਹਦਾ ਤੀਰਾ। ਤੀਰਾ ਇਹਨਾਂ ਦਾ ਹੈਗਾ 12 ਇੰਚ ਤਿਆਰ ਆ ਤੇ ਆਪਾਂ ਲਾਵਾਂਗੇ 13, 13 ਦਾ ਹਾਫ ਹੋ ਗਿਆ 6.5। ਇੱਥੋਂ ਵੀ 6.5 ਤੇ ਨਿਸ਼ਾਨ ਲਾਵਾਂਗੇ ਆਪਾਂ, ਠੀਕ ਹੈ ਜੀ। ਤੇ ਮੋਢਾ ਆਪਾਂ ਨੇ ਰੱਖਿਆ 7.5। ਵੈਸੇ ਆਪਾਂ ਹਰ ਸੂਟ ਦਾ ਮੋਢਾ ਹਰ ਇੱਕ ਸੂਟ ਦੇ ਮੋਢੇ ਦੀ ਕਟਿੰਗ ਆਪਾਂ 7 ਇੰਚ ਤੇ ਕਰਦੇ ਹਾਂ, ਤੇ ਪਰ ਕਸਟਮਰ ਦੀ ਡਿਮਾਂਡ ਹੈ ਥੋੜਾ ਜਿਹਾ ਆਪਾਂ ਲੂਜ਼ ਮੋਢਾ ਚਾਹੀਦਾ, ਉਹਨਾਂ ਨੇ ਆਪਾਂ 7.5 ਤੇ ਨਿਸ਼ਾਨ ਲਾਇਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਲਾਵਾਂਗੇ ਇਹਨਾਂ ਦੀ ਫਿਟਿੰਗ। ਫਿਟਿੰਗ ਇਹਨਾਂ ਦੀ ਹੈਗੀ ਆ ਛਾਤੀ 20.5 ਆ ਤੇ ਆਪਾਂ ਲਾਵਾਂਗੇ 21, ਅੱਧਾ ਇੰਚ ਵੱਧ ਲਾਵਾਂਗੇ ਕਿਉਂਕਿ ਇੱਥੇ ਆਪਾਂ ਪਲੇਟ ਪਾਉਣੀ ਹੈ। ਤੇ ਇਸ ਤੋਂ ਬਾਅਦ ਇਹਨਾਂ ਦੀ ਲਾਵਾਂਗੇ ਕਮਰ। ਕਮਰ ਇਹਨਾਂ ਦੀ 18.5 ਤੇ ਆਪਾਂ ਲਾਵਾਂਗੇ 19.5। 19.5 ਦਾ ਹਾਫ ਹੋ ਗਿਆ 9.75, ਕਿਉਂਕਿ ਆਪਾਂ ਸਿੱਧੀਆਂ ਪਲੇਟਾਂ ਪਾਉਣੀਆਂ, 1 ਇੰਚ ਕੱਪੜਾ ਇਹਦੇ ਵਿੱਚ ਆ ਜਾਊਗਾ, ਠੀਕ ਹੈ ਜੀ। ਇਸ ਤੋਂ ਬਾਅਦ ਲਾਵਾਂਗੇ ਇਹਨਾਂ ਦੀ ਹਿੱਪ। ਹਿੱਪ ਇਹਨਾਂ ਦੀ ਹੈਗੀ 2.75, 2.75 ਦਾ ਹਾਫ ਹੋ ਗਿਆ 11.5 ਤੋਂ 1 ਪੁਆਇੰਟ ਘੱਟ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਦਾਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ 2-2 ਇੰਚ ਆਪਾਂ ਐਕਸਟਰਾ ਕੱਪੜਾ ਰੱਖਾਂਗੇ ਇਸ ਤਰੀਕੇ ਨਾਲ, ਤੇ ਇਹਨਾਂ ਨੂੰ ਵੀ ਮਿਲਾ ਦਾਂਗੇ।
ਠੀਕ ਹੈ ਜੀ। ਤੇ ਹੁਣ ਆਪਾਂ ਲਾਉਣੇ ਆ ਮੋਢੇ ਦੀ ਗੁਲਾਈ ਦੀ ਕਾਟ ਪਾਉਣੇ ਆ। ਸਭ ਤੋਂ ਪਹਿਲਾਂ ਇੱਕ ਨਿਸ਼ਾਨ ਲਾਉਣਾ ਆਪਾਂ 2 ਇੰਚ ਦਾ, ਠੀਕ ਹੈ ਜੀ। ਤੇ ਇਹਦੀ ਆਪਾਂ ਗੁਲਾਈ ਬਣਾਉਣੀ ਫਿਟਿੰਗ ਦੇ ਹਿਸਾਬ ਨਾਲ। ਹਮੇਸ਼ਾ ਆਪਾਂ ਮੋਢੇ ਦੀ ਗੁਲਾਈ ਫਿਟਿੰਗ ਦੇ ਹਿਸਾਬ ਨਾਲ ਹੀ ਬਣਾਵਾਂਗੇ, ਕਿਉਂਕਿ ਜੇ ਆਪਣੀ ਫਿਟਿੰਗ ਦਾ ਨਿਸ਼ਾਨ ਸਹੀ ਲੱਗਿਆ ਤਾਂ ਆਪਣਾ ਮੋਢਾ ਵੀ ਸਹੀ ਆਊਗਾ, ਠੀਕ ਹੈ ਜੀ। ਜਿਹੜਾ ਆਪਣਾ ਮੋਢਾ ਹੈ ਨਾ, ਉਹ ਫਿਟਿੰਗ ਦੇ ਨਾਲ ਹੀ ਸਹੀ ਆਊਗਾ ਜੇ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾਵਾਂਗੇ। ਦੇਖੋ, ਇਹ 2 ਇੰਚ ਦਾ ਨਿਸ਼ਾਨ ਜਿਹੜਾ ਲਾਇਆ, ਇਹ ਬੈਕ ਮੋਢੇ ਦੀ ਗੁਲਾਈ ਹੈ। ਇਹਨੂੰ ਆਪਾਂ ਇਸ ਤਰੀਕੇ ਨਾਲ ਮਿਲਾਵਾਂਗੇ, ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇੱਕ ਨਿਸ਼ਾਨ ਲਾਵਾਂਗੇ 1 ਇੰਚ ਦਾ। ਇਹ ਹੋ ਗਈ ਫਰੰਟ ਵਾਲੇ ਪੱਲੇ ਦੇ ਮੋਢੇ ਦੀ ਗੁਲਾਈ। ਤੇ ਇਸ ਤੋਂ ਬਾਅਦ 7 ਇੰਚ ਦਾ ਹਾਫ ਕਰਾਂਗੇ 3.5। ਅੱਧਾ ਇੰਚ ਨਿਸ਼ਾਨ ਆਪਾਂ ਅੰਦਰਲੀ ਸਾਈਡ ਲਾਵਾਂਗੇ ਬੰਦ ਵਾਲੇ ਪਾਸੇ, ਠੀਕ ਹੈ ਜੀ। ਤੇ ਇਹਨੂੰ ਆਪਾਂ ਮਿਲਾ ਦਾਂਗੇ ਇਸ ਤਰੀਕੇ ਨਾਲ, ਦੇਖੋ ਇਸ ਤਰ੍ਹਾਂ, ਇਸ ਤਰੀਕੇ ਨਾਲ, ਠੀਕ ਆ। ਆਹ ਨਿਸ਼ਾਨਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਾਂਗੇ। ਜੇ ਤੁਸੀਂ ਇਸ ਤਰ੍ਹਾਂ ਕੁੜਤੀ ਦੀ ਕਟਿੰਗ ਕਰਦੇ ਹੋ, ਬਿਲਕੁਲ ਤੁਹਾਡੀਆਂ ਕਾਟਾਂ ਸਹੀ ਹੋਣਗੀਆਂ ਤੇ ਤੁਹਾਡੇ ਕੋਈ ਵੀ ਤੀਰੇ ਦੇ ਤੇ ਮੋਢੇ ਦੇ ਸੈਂਟਰ 'ਚ ਕੋਈ ਵੀ ਤੁਹਾਡੇ ਤੇ ਵਾਲ ਨਹੀਂ ਪੈਣਾ, ਠੀਕ ਆ ਜੀ। ਤੇ ਹੁਣ ਆਪਾਂ ਇਹਨਾਂ ਦੀ ਕਰ ਦਿਆਂਗੇ ਕਟਿੰਗ। ਦੇਖੋ, ਸਭ ਤੋਂ ਪਹਿਲਾਂ ਆਪਾਂ ਸਾਰੇ ਪੱਲੇ ਚੱਕਾਂਗੇ ਤੇ ਜਿਹੜੀ 2 ਇੰਚ ਦਾ ਨਿਸ਼ਾਨ ਲਾਇਆ, ਇਹਦੀ ਕਟਿੰਗ ਕਰਾਂਗੇ। ਠੀਕ ਆ। ਇਸ ਤੋਂ ਬਾਅਦ ਆਪਾਂ ਉੱਪਰਲਾ ਪੱਲਾ ਚੱਕਾਂਗੇ, ਸਿਰਫ ਫਰੰਟ ਵਾਲਾ ਪੱਲਾ ਜਿਹੜਾ ਹੈਗਾ, ਤੇ ਜਿਹੜਾ 1 ਇੰਚ ਦਾ ਨਿਸ਼ਾਨ ਲਾਇਆ, ਇਹਦੀ ਕਟਿੰਗ ਕਰਾਂਗੇ। ਠੀਕ ਹੈ। ਆਹ ਵਾਲੇ ਮੋਢੇ ਦੀਆਂ ਕਾਟਾਂ ਆਪਣੀਆਂ ਹੋਣਗੀਆਂ। ਹੁਣ ਆਪਾਂ ਅੱਧਾ ਇੰਚ ਉੱਪਰ ਤੀਰੇ ਦੀ ਕਾਟ ਦਾ ਨਿਸ਼ਾਨ ਲਾਵਾਂਗੇ। ਇਹ ਕਿੱਥੋਂ ਤੀਕ ਲਾਉਣਾ ਆਪਾਂ? ਗਲੇ ਦੇ 3 ਇੰਚ ਦਾ ਨਿਸ਼ਾਨ ਲੈ ਕੇ ਇੱਥੋਂ, ਠੀਕ ਹੈ ਜੀ, ਇਸ ਤਰੀਕੇ ਨਾਲ, ਠੀਕ ਹੈ। ਇਹ ਵੀ ਸਿਰਫ ਉੱਪਰਲਾ ਪੱਲੇ ਚੱਕਾਂਗੇ ਫਰੰਟ ਵਾਲਾ ਪਾਸੇ। ਇਹ ਆਪਾਂ ਤਾਂ ਲਾਉਣੇ ਕਿਉਂਕਿ ਆਪਣਾ ਫਰੰਟ ਵਾਲਾ ਗਲਾ ਬੈਕ ਨੂੰ ਨਾ ਜਾਵੇ, ਠੀਕ ਹੈ ਜੀ। ਇਹ ਕਾਟ ਵੀ ਤੁਸੀਂ ਲਾਜ਼ਮੀ ਹੀ ਪਾਉਣੀ ਹੈ ਸੂਟ ਕਟਿੰਗ ਵਿੱਚ। ਤੇ ਹੁਣ ਆਪਾਂ ਲਾਵਾਂਗੇ ਪਲੇਟਾਂ ਦੀ ਨਿਸ਼ਾਨ। ਪਲੇਟ ਇਹਨਾਂ ਦੀ ਹੈਗੀ 11 ਇੰਚ ਤੇ ਤਿਆਰ ਹੈ। ਆਪਾਂ ਨੇ ਲਾਉਣੀ ਪਲੇਟਾਂ ਦੇ ਨਿਸ਼ਾਨ। ਪਲੇਟ ਇਹਨੇ 11 ਇੰਚ ਤਿਆਰ ਹੈ ਤੇ ਆਪਾਂ ਲਾਵਾਂਗੇ 11.5 ਤੇ ਨਿਸ਼ਾਨ। ਅੱਧਾ ਇੰਚ ਆਪਣਾ ਸਿਲਾਈ ਦੇ ਉੱਪਰ ਆ ਜਾਊਗਾ, ਠੀਕ ਹੈ ਜੀ। ਲੰਬੀ ਪਲੇਟ ਲਾਵਾਂਗੇ ਆਪਾਂ 7 ਇੰਚ ਦੇ ਤੇ ਚੌੜਾਈ ਲਾਵਾਂਗੇ ਆਪਾਂ 3.25 ਇੰਚ ਤੇ, ਠੀਕ ਹੈ ਜੀ। ਇੱਥੋਂ ਵੀ 3.25 ਇੰਚ ਤੇ। ਇਹ ਵਾਲੀ ਪਲੇਟ ਆਪਣੀ ਹੋ ਗਈ ਸਿੱਧੀ। ਇਸ ਵਾਰ ਜਿਹੜੀ ਆਪਾਂ ਕਮਰ ਵਾਲੀ ਪਲੇਟ ਪਾਉਣੀ, ਜਿਹੜਾ ਆਪਾਂ ਕਮਰ ਦਾ ਨਿਸ਼ਾਨ ਲਾਇਆ ਸੀਗਾ, ਇੱਥੇ ਤੀਕ ਲੈ ਕੇ ਜਾਵਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਜਿਹੜਾ ਨੇ ਗੈਪ ਰੱਖਣਾ, ਇਹ ਰੱਖਾਂਗੇ ਆਪਾਂ 1.5 ਇੰਚ ਦਾ, ਠੀਕ ਹੈ ਜੀ। ਇਹ ਵਾਲੀ ਇਸ ਤਰੀਕੇ ਨਾਲ ਪਲੇਟ ਆ ਗਈ।
ਇਸ ਤਰ੍ਹਾਂ ਮੋਢੇ ਦੀ ਪਲੇਟ ਜਿਹੜੀ ਲਾਉਣੀ ਹੈ, ਇੱਥੋਂ ਆਪਾਂ ਰੱਖਾਂਗੇ ਇੰਚੀ ਟੇਪ ਤੇ ਮੋਢੇ ਦੇ ਸੈਂਟਰ 'ਚ ਇੱਥੇ ਲੈ ਕੇ ਜਾਵਾਂਗੇ। ਇਹ ਵੀ ਆਪਾਂ ਲਾਵਾਂਗੇ 1.5 ਇੰਚ ਦਾ, ਇਸ ਤਰੀਕੇ ਨਾਲ, ਇਸ ਤਰ੍ਹਾਂ। ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਦੂਜੀ ਸਾਈਡ ਕੱਢ ਦਿਆਂਗੇ। ਠੀਕ ਹੈ ਜੀ। ਹੁਣ ਆਪਾਂ ਹਿੱਪ ਵਾਲਾ ਕੱਟ ਲਾਵਾਂਗੇ। ਇਹ ਬਹੁਤ ਜ਼ਰੂਰੀ ਹੈ ਕੱਟ ਲਾਉਣਾ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੱਸਦੀ ਹਾਂ, ਕੱਟ ਜ਼ਰੂਰ ਲਾਉਣਾ, ਇਹਦੇ ਨਾਲ ਹੀ ਫਿਟਿੰਗ ਦਾ ਇੱਥੇ ਸਹੀ ਮੇਜ਼ਰਮੈਂਟ ਪਤਾ ਲੱਗਦਾ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਤਰਪਾਈ ਦੀ ਫੋਲਡਿੰਗ ਦਾ ਕੱਟ ਲਾਵਾਂਗੇ। ਹੁਣ ਆਪਾਂ ਬੈਕ ਪਲੇ ਦੇ ਪਲੇਟਾਂ ਦੇ ਨਿਸ਼ਾਨ ਲਾਵਾਂਗੇ ਤੇ ਗਲੇ ਦੀ ਕਟਿੰਗ ਕਰਾਂਗੇ। ਨਿਸ਼ਾਨ ਆਪਾਂ ਨੂੰ ਦਿਸਦੇ ਪਏ, ਪਹਿਲਾਂ ਵਾਲੇ ਜਿਹੜੇ ਨਿਸ਼ਾਨ ਸੀ ਉਹ ਉੱਥੇ ਹੀ ਨਿਸ਼ਾਨ ਲਾ ਦਿਆਂਗੇ ਆਪਾਂ। ਠੀਕ ਹੈ ਜੀ। ਤੇ ਇਹਨਾਂ ਦਾ ਬੈਕ ਗਲਾ ਹੈਗਾ 5 ਇੰਚ ਤਿਆਰ ਹੈ ਤੇ 5 ਤੇ ਹੀ ਨਿਸ਼ਾਨ ਲਾਵਾਂਗੇ। ਤੇ ਇੱਥੋਂ ਆਪਾਂ 2.25 ਇੰਚ ਦਾ ਗੈਪ ਲਵਾਂਗੇ। ਠੀਕ ਹੈ ਜੀ। ਬਾਹਲਾ ਗੈਪ ਆਪਾਂ ਨਹੀਂ ਲੈਣਾ, 2.25 ਇੰਚ ਦੇ ਲਵਾਂਗੇ ਤੇ ਗੁਲਾਈ ਬਣਾ ਕੇ ਬੈਕ ਗਲੇ ਦੀ ਕਟਿੰਗ ਕਰ ਦਿਆਂਗੇ।
तो अभी हम लोग यहाँ वेट करते हैं, फिर सही टाइम पर पीछे वाले रास्ते से निकलकर दूसरी तरफ वाले टैक्सी स्टैंड पर पहुंचेंगे, समझे?
ਠੀਕ ਹੈ ਜੀ, ਸਾਰੀ ਕੁੜਤੀ ਦੀ ਕਟਿੰਗ ਹੋ ਗਈ। ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਨਾ ਭੁੱਲਿਓ। ਤੇ ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।